Good morning students. ਅੱਜ ਅਸੀਂ ਪਾਠ ਪੁਸਤਕ ਸੰਦਲੀ ਪੈੜਾਂ ਵਿੱਚੋਂ ਕੇਸਰ ਸਿੰਘ ਨੀਰ ਦੁਆਰਾ ਲਿਖੀ ਗਈ ਕਵਿਤਾ ਆਈ ਏ ਬਸੰਤ ਪੜ੍ਹਾਂਗੇ। ਬਸੰਤ ਰੁੱਤ ਬਾਰੇ ਬੇਟਾ ਤੁਸੀਂ ਸਾਰੇ ਬੱਚੇ ਹੀ ਜਾਣਦੇ ਹੋ। ਫਰਵਰੀ ਦਾ ਮਹੀਨਾ ਚੜ੍ਹਦਿਆਂ ਹੀ ਹਰ ਮਨੁੱਖ ਦੇ ਚਿਹਰੇ ਉੱਤੇ ਰੌਣਕ ਆ ਜਾਂਦੀ ਹੈ। ਕੁਦਰਤ ਰਾਣੀ ਜੋਬਨ ਵਿੱਚ ਆ ਕੇ ਆਪਣੇ ਆਪ ਨੂੰ ਸ਼ਿੰਗਾਰ ਲੈਂਦੀ ਹੈ। ਖੇੜੇ ਤੇ ਸੁੰਦਰਤਾ ਦਾ ਬੋਲਬਾਲਾ ਹੁੰਦਾ ਹੈ। ਨਵੀਆਂ ਤੇ ਨਰਮ ਨਰਮ ਕਰੂੰਬਲਾਂ ਦਰੱਖਤਾਂ ਤੇ ਫੁੱਟਣੀਆਂ ਸ਼ੁਰੂ ਹੋ ਜਾਂਦੀਆਂ ਹਨ। ਸੁੱਕੀ ਪਈ ਬਨਸਪਤੀ ਵਿੱਚ ਹਰਿਆਵਲ ਟਹਿਕ ਉੱਠਦੀ ਹੈ। ਸਾਰੀ ਧਰਤੀ ਨਵੀਂ ਨਵੇਲੀ ਵਹੁਟੀ ਵਾਂਗ ਸਜ ਫੱਬ ਜਾਂਦੀ ਹੈ। ਕਿਵੇਂ ਸਜ ਫੱਬ ਜਾਂਦੀ ਹੈ? ਨਵੀਂ ਨਵੇਲੀ ਵਹੁਟੀ ਵਾਂਗ ਸਜ ਫੱਬ ਜਾਂਦੀ ਹੈ। ਇਹ ਸਾਰਾ ਕੁਝ ਬਸੰਤ ਰੁੱਤ ਵਿੱਚ ਹੁੰਦਾ ਹੈ। ਬਸੰਤ ਰੁੱਤ ਨੂੰ ਕੁਦਰਤ ਦੀ ਰਾਣੀ ਦਾ ਨਾਂ ਦੇ ਕੇ ਵਡਿਆਇਆ ਗਿਆ ਹੈ। ਅੱਜ ਆਪਾਂ ਬਸੰਤ ਰੁੱਤ ਬਾਰੇ ਇੱਕ ਕਵਿਤਾ ਪੜ੍ਹਾਂਗੇ। ਆਈ ਏ ਬਸੰਤ ਸੋਹਣਾ ਕਰਕੇ ਸ਼ਿੰਗਾਰ, ਚਾਰੇ ਪਾਸੇ ਰਹੀ ਸਾਡੇ ਖੁਸ਼ੀਆਂ ਖਿਲਾਰ। ਬਸੰਤ ਰੁੱਤ ਸੋਹਣਾ ਸ਼ਿੰਗਾਰ ਕਰਕੇ, ਸਜ ਕੇ, ਸਜਾਵਟ ਲੈ ਕੇ ਆਉਂਦੀ ਹੈ। ਜਿਹੜੀ ਬਸੰਤ ਰੁੱਤ ਹੈ, ਉਹ ਸੋਹਣਾ ਸ਼ਿੰਗਾਰ ਕਰਕੇ, ਸਜ ਕੇ, ਸਜਾਵਟ ਨਾਲ ਆਉਂਦੀ ਹੈ। ਬਸੰਤ ਰੁੱਤ ਚਾਰੇ ਪਾਸੇ ਖੁਸ਼ੀਆਂ ਖਿਲਾਰਦੀ ਹੈ। ਇਸ ਰੁੱਤ ਵਿੱਚ ਲੋਕ ਮਸਤੀ ਵਿੱਚ ਝੂਮ ਉੱਠਦੇ ਹਨ। ਧਰਤੀ ਦੇ ਚਾਰੇ ਪਾਸੇ ਦਿਸੀ ਹਰਿਆਲੀ, ਪੀਲੀ ਪੀਲੀ ਸਰ੍ਹੋਂ ਦੀ ਹੈ ਸ਼ਾਨ ਹੀ ਨਿਰਾਲੀ। ਪਤਝੜ ਵਿੱਚ ਪੱਤੇ ਝੜ ਜਾਣ ਕਾਰਨ ਦਰੱਖਤ ਰੁੰਡ ਮਰੁੰਡ ਦਿਖਾਈ ਦਿੰਦੇ ਹਨ। ਦਰੱਖਤਾਂ 'ਤੇ ਕੋਈ ਪੱਤਾ ਨਹੀਂ ਦਿਖਾਈ ਦਿੰਦਾ, ਤਾਂ ਦਰੱਖਤ ਆਪਾਂ ਨੂੰ ਕਿੱਦਾਂ ਦੇ ਲੱਗਦੇ ਨੇ? ਰੁੰਡ ਮਰੁੰਡ ਦਿਖਾਈ ਦਿੰਦੇ ਹਨ। ਬਸੰਤ ਰੁੱਤ ਆਉਣ 'ਤੇ ਧਰਤੀ ਦੇ ਚਾਰੇ ਪਾਸੇ ਹਰਿਆਲੀ ਹੀ ਹਰਿਆਲੀ ਹੋ ਜਾਂਦੀ ਹੈ। ਪਤਝੜ ਵਿੱਚ ਸਾਨੂੰ ਕਿਤੇ ਵੀ ਹਰਿਆਲੀ ਨਹੀਂ ਦਿਖਾਈ ਜਾਂਦੀ। ਜਦੋਂ ਬਸੰਤ ਰੁੱਤ ਆਉਂਦੀ ਹੈ ਤਾਂ ਸਾਨੂੰ ਚਾਰੇ ਪਾਸੇ ਕੀ ਹੈ? ਹਰਿਆਲੀ ਹੀ ਹਰਿਆਲੀ ਦਿਖਾਈ ਦਿੰਦੀ ਹੈ। ਖੇਤਾਂ ਵਿੱਚ ਦੂਰ ਦੂਰ ਤੱਕ ਹਰਿਆਲੀ ਹੀ ਨਜ਼ਰ ਆਉਂਦੀ ਹੈ। ਫੁੱਲਾਂ ਕੋਲੋਂ ਮਹਿਕ ਅੱਜ ਜਾਏ ਨਾ ਸੰਭਾਲੀ, ਬੁੱਲ੍ਹਾਂ ਉੱਤੇ ਹਾਸੇ ਦਿਸੇ ਚਿਹਰਿਆਂ 'ਤੇ ਲਾਲੀ। ਪੀਲੀ ਪੀਲੀ ਸਰ੍ਹੋਂ ਦੀ ਹੈ ਸ਼ਾਨ ਨਿਰਾਲੀ। ਸਰ੍ਹੋਂ ਦੇ ਖਿੜੇ ਪੀਲੇ ਫੁੱਲ ਇੰਜ ਜਾਪਦੇ ਹਨ ਜਿਵੇਂ ਕੁਦਰਤ ਰਾਣੀ ਨੇ ਸੋਨੇ ਦੇ ਗਹਿਣਿਆਂ ਨਾਲ ਆਪਣੇ ਆਪ ਨੂੰ ਸ਼ਿੰਗਾਰ ਲਿਆ ਹੋਵੇ। ਖੇਤਾਂ ਵਿੱਚ ਸਰ੍ਹੋਂ ਦੇ ਫੁੱਲ ਖਿੜੇ ਹੋਏ ਸਾਨੂੰ ਇਸ ਤਰ੍ਹਾਂ ਲੱਗਦੇ ਹਨ ਜਿਵੇਂ ਕੁਦਰਤ ਰਾਣੀ ਨੇ ਸੋਨੇ ਦੇ ਗਹਿਣਿਆਂ ਨਾਲ ਆਪਣੇ ਆਪ ਨੂੰ ਸ਼ਿੰਗਾਰ ਲਿਆ ਹੋਵੇ। ਫੁੱਲਾਂ ਕੋਲੋਂ ਮਹਿਕ ਅੱਜ ਜਾਏ ਨਾ ਸੰਭਾਲੀ, ਬੁੱਲ੍ਹਾਂ ਉੱਤੇ ਹਾਸੇ ਦਿਸੇ ਚਿਹਰਿਆਂ ਦੇ ਲਾਲੀ। ਫੁੱਲਾਂ ਕੋਲੋਂ ਆਪਣੀ ਮਹਿਕ, ਮਹਿਕ ਮੀਨਜ਼ ਖੁਸ਼ਬੂ, ਖੁਸ਼ਬੂ ਸੰਭਾਲੀ ਨਹੀਂ ਜਾਂਦੀ। ਫੁੱਲਾਂ ਕੋਲੋਂ ਆਪਣੀ ਖੁਸ਼ਬੂ ਸੰਭਾਲੀ ਨਹੀਂ ਜਾਂਦੀ। ਬੁੱਲ੍ਹਾਂ ਉੱਤੇ ਹਾਸੇ ਦਿਸੇ ਚਿਹਰਿਆਂ 'ਤੇ ਲਾਲੀ। ਬੱਚੇ, ਬੁੱਢੇ, ਜਵਾਨ, ਇੱਥੋਂ ਤੱਕ ਕਿ ਨਰ ਨਾਰੀ ਆਦਿ ਦੇ ਬੁੱਲ੍ਹਾਂ ਉੱਤੇ ਹਾਸੇ ਤੇ ਚਿਹਰਿਆਂ 'ਤੇ ਲਾਲੀ ਦਿਖਾਈ ਦਿੰਦੀ ਹੈ। ਧਰਤੀ 'ਤੇ ਆਇਆ ਜਾਪੇ ਨਵਾਂ ਹੀ ਨਿਖਾਰ, ਆਈ ਏ ਬਸੰਤ ਸੋਹਣਾ ਕਰਕੇ ਸ਼ਿੰਗਾਰ। ਨਿਖਾਰ ਮੀਨਸ ਕੀ ਹੈ ਬੇਟਾ? ਲਿਸ਼ਕ ਜਾਣਾ, ਠੀਕ ਹੈ। ਧਰਤੀ ਕਹਿੰਦਾ ਨਵੀਂ ਨਵੇਲੀ ਵਹੁਟੀ ਵਾਂਗ ਸਜ ਫੱਬ ਕੇ ਆਉਂਦੀ ਆ। ਧਰਤੀ, ਸਾਰੀ ਧਰਤੀ, ਸਾਰੀ ਧਰਤੀ ਨਵੀਂ ਵਹੁਟੀ ਵਾਂਗ ਸਜ ਫੱਬ ਜਾਂਦੀ ਹੈ, ਭਾਵ ਧਰਤੀ ਲਿਸ਼ਕ ਜਾਂਦੀ ਹੈ। ਬਸੰਤ ਰੁੱਤ ਸੋਹਣਾ ਸ਼ਿੰਗਾਰ ਕਰਕੇ ਆਉਂਦੀ ਹੈ। ਬਾਗਾਂ ਵਿੱਚ ਫੁੱਲ ਆਏ, ਫੁੱਲਾਂ ਉੱਤੇ ਖੇੜੇ, ਭੌਰੇ ਚੜ੍ਹ ਬੈਠੇ ਅੱਜ ਫੁੱਲਾਂ ਦੇ ਘਨੇੜੇ। ਬਾਗਾਂ ਵਿੱਚ ਫੁੱਲਾਂ ਉੱਤੇ ਖੁਸ਼ੀ ਆ ਜਾਂਦੀ ਹੈ। ਬਾਗਾਂ ਵਿੱਚ ਕੀ ਆ? ਫੁੱਲਾਂ ਉੱਤੇ ਖੁਸ਼ੀ ਆ ਜਾਂਦੀ ਹੈ। ਬਾਗਾਂ ਵਿੱਚ ਕੀ ਆ? ਫੁੱਲ ਖਿੜਦੇ ਨੇ। ਫੁੱਲ ਕੀ ਆ? ਬਾਗਾਂ ਵਿੱਚ ਫੁੱਲ ਖਿੜਦੇ ਨੇ। ਖਿੜੇ ਫੁੱਲਾਂ ਦੀ ਭਿੰਨੀ ਭਿੰਨੀ ਖੁਸ਼ਬੂ ਸਾਰੇ ਵਾਤਾਵਰਨ ਨੂੰ ਨਸ਼ਾ ਦਿੰਦੀ। ਖਿੜੇ ਬਾਗਾਂ ਵਿੱਚ ਜਿਹੜੇ ਫੁੱਲ ਖਿੜਦੇ ਨੇ, ਫੁੱਲਾਂ ਦੀ ਜਿਹੜੀ ਭਿੰਨੀ ਭਿੰਨੀ ਖੁਸ਼ਬੂ ਆ, ਉਹ ਸਾਰੇ ਵਾਤਾਵਰਨ ਨੂੰ ਕੀ ਕਰ ਦਿੰਦੀ ਹੈ? ਨਸ਼ਾ ਦਿੰਦੀ ਹੈ। ਭੌਰੇ ਚੜ੍ਹ ਬੈਠੇ ਅੱਜ ਫੁੱਲਾਂ ਦੇ ਘਨੇੜੇ। ਘਨੇੜੇ ਮੀਨਸ ਪਿੱਠ ਉੱਤੇ, ਘਨੇੜੇ ਮੀਨਸ ਪਿੱਠ ਉੱਤੇ। ਭੌਰੇ ਸ਼ਹਿਦ ਦੀਆਂ ਮੱਖੀਆਂ ਤੇ ਤਿਤਲੀਆਂ ਫੁੱਲਾਂ ਉੱਤੇ ਖੁਸ਼ੀ ਵਿੱਚ ਖੀਵੇ ਹੋ ਕੇ ਉਡਾਰੀਆਂ ਮਾਰਦੇ ਹਨ। ਭੌਰੇ ਚੜ੍ਹ ਬੈਠੇ ਅੱਜ ਫੁੱਲਾਂ ਦੇ ਘਨੇੜੇ, ਤਿਤਲੀਆਂ ਮਾਰ ਰਹੀਆਂ ਬਾਗਾਂ ਵਿੱਚ ਗੇੜੇ। ਗੇੜੇ ਮੀਨਸ ਚੱਕਰ, ਗੇੜੇ ਮੀਨਸ ਕੀ ਹੈ? ਚੱਕਰ। ਭੌਰੇ ਸ਼ਹਿਦ ਦੀਆਂ ਮੱਖੀਆਂ ਤੇ ਤਿਤਲੀਆਂ ਫੁੱਲਾਂ ਉੱਤੇ ਖੁਸ਼ੀ ਵਿੱਚ ਖੀਵੇ ਹੋ ਕੇ ਉਡਾਰੀਆਂ ਮਾਰਦੇ ਹਨ। ਨੱਸਿਆ ਏ ਪਾਲਾ ਕਿਤੇ ਦਿਸਦਾ ਨਾ ਨੇੜੇ। ਨੱਸਿਆ ਏ ਪਾਲਾ, ਨੱਸਿਆ ਏ ਪਾਲਾ ਕਿਤੇ ਦਿਸਦਾ ਨਾ ਨੇੜੇ। ਪਾਲਾ ਮੀਨਸ ਠੰਡ, ਸਰਦੀ। ਆਈ ਏ ਬਸੰਤ ਸੋਹਣਾ ਕਰਕੇ ਸ਼ਿੰਗਾਰ। ਬਸੰਤ ਰੁੱਤ, ਕਹਿੰਦਾ ਜਦੋਂ ਬਸੰਤ ਰੁੱਤ ਆਉਂਦੀ ਹੈ, ਬਸੰਤ ਰੁੱਤ ਦੇ ਆਉਣ ਨਾਲ ਹੀ ਜਿਹੜਾ ਪਾਲਾ ਕੀ ਆ, ਉਹ ਨੱਠ ਜਾਂਦਾ। ਇਸ ਦੇ ਨਾਲ ਇੱਕ ਤੁਸੀਂ ਕਹਾਵਤ ਸੁਣੀ ਹੋਣੀ ਆ, ਆਈ ਏ ਬਸੰਤ ਪਾਲਾ ਉਡੰਤ। ਜਦੋਂ ਬਸੰਤ ਰੁੱਤ ਆਉਂਦੀ ਹੈ, ਜਿਹੜੀ ਸਰਦੀ ਦੀ ਰੁੱਤ ਉਹ ਖਤਮ ਹੋ ਜਾਂਦੀ ਹੈ। ਆਈ ਏ ਬਸੰਤ, ਆਈ ਬਸੰਤ ਪਾਲਾ ਉਡੰਤ। ਇੱਕ ਕਹਾਵਤ ਆ, ਆਈ ਬਸੰਤ ਪਾਲਾ ਉਡੰਤ, ਨੱਸਿਆ ਏ ਪਾਲਾ ਕਿਤੇ ਦਿਸਦਾ ਨਾ ਨੇੜੇ। ਜਦੋਂ ਬਸੰਤ ਰੁੱਤ ਆ ਜਾਂਦੀ ਹੈ ਤਾਂ ਸਰਦੀ ਠੰਡ ਕਿਤੇ ਵੀ ਸਾਨੂੰ ਨੇੜੇ ਦਿਖਾਈ ਨਹੀਂ ਦਿੰਦੀ। ਆਈ ਏ ਬਸੰਤ ਬਸੰਤ ਰੁੱਤ ਖੁਸ਼ੀਆਂ ਹਜ਼ਾਰਾਂ, ਆਈ ਏ ਬਸੰਤ ਸੋਹਣਾ ਕਰਕੇ ਸ਼ਿੰਗਾਰ। ਬਸੰਤ ਰੁੱਤ ਆਪਣੇ ਨਾਲ ਹਜ਼ਾਰਾਂ ਖੁਸ਼ੀਆਂ ਲੈ ਕੇ ਆਈ ਹੈ। ਬਸੰਤ ਰੁੱਤ ਆਪਣੇ ਨਾਲ ਕੀ ਲੈ ਕੇ ਆਈ ਹੈ? ਹਜ਼ਾਰਾਂ ਖੁਸ਼ੀਆਂ ਲੈ ਕੇ ਆਈ ਹੈ। ਬਸੰਤ ਰੁੱਤ ਸੋਹਣਾ ਸ਼ਿੰਗਾਰ ਕਰਕੇ ਆਈ ਹੈ। ਪੱਗਾਂ ਅਤੇ ਚੁੰਨੀਆਂ ਦੇ ਰੰਗ ਪੀਲੇ ਪੀਲੇ, ਕੋਠਿਆਂ ਉੱਤੇ ਉੱਡਦੇ ਪਤੰਗ ਪੀਲੇ ਪੀਲੇ। ਹਰ ਨਗਰ ਵਿੱਚ ਥਾਂ ਥਾਂ 'ਤੇ ਮੇਲੇ ਲੱਗਦੇ ਹਨ। ਹਰ ਨਗਰ ਵਿੱਚ ਕੀ ਆ? ਥਾਂ ਥਾਂ 'ਤੇ ਮੇਲੇ ਲੱਗਦੇ ਹਨ। ਮੇਲਿਆਂ ਦੇ ਵਿੱਚ ਨੌਜਵਾਨ ਪੀਲੀਆਂ ਪੱਗਾਂ ਬੰਨ੍ਹ ਕੇ ਆਉਂਦੇ ਹਨ ਅਤੇ ਕੁੜੀਆਂ ਪੀਲੀਆਂ ਚੁੰਨੀਆਂ ਲੈ ਕੇ ਆਉਂਦੀਆਂ ਹਨ। ਕੀ ਹੈ? ਹਰ ਥਾਂ ਮੇਲੇ ਲੱਗਦੇ ਹਨ। ਬਸੰਤ ਰੁੱਤ ਨੂੰ ਹਰ ਥਾਂ ਮੇਲੇ ਲੱਗਦੇ ਹਨ ਅਤੇ ਇਹਨਾਂ ਮੇਲਿਆਂ ਦੇ ਵਿੱਚ ਜਿਹੜੇ ਨੌਜਵਾਨ ਜਾਂਦੇ ਹਨ, ਉਹ ਪੀਲੇ ਰੰਗ ਦੀਆਂ ਪੱਗਾਂ ਬੰਨ੍ਹ ਕੇ ਜਾਂਦੇ ਹਨ ਅਤੇ ਕੁੜੀਆਂ ਪੀਲੇ ਰੰਗ ਦੀਆਂ ਚੁੰਨੀਆਂ ਲੈ ਕੇ ਜਾਂਦੀਆਂ ਹਨ। ਕੋਠਿਆਂ ਉੱਤੇ ਉੱਡਦੇ ਪਤੰਗ ਪੀਲੇ ਪੀਲੇ, ਪੀਲੇ ਰੰਗ ਦੀਆਂ ਪਤੰਗਾਂ ਨਾਲ ਆਕਾਸ਼ ਭਰ ਜਾਂਦਾ ਹੈ। ਕੋਠਿਆਂ ਉੱਤੇ ਪੀਲੇ ਰੰਗ ਦੇ ਪਤੰਗ ਉੱਡਦੇ ਹਨ ਅਤੇ ਪੀਲੇ ਰੰਗ ਦੀਆਂ ਪਤੰਗਾਂ ਦੇ ਨਾਲ ਜਿਹੜਾ ਆਕਾਸ਼ ਕੀ ਆ, ਉਹ ਭਰ ਜਾਂਦਾ ਹੈ। ਚਾੜ੍ਹੋ ਅੱਜ ਚੌਲ ਵੀ ਨਿਸ਼ੰਗ ਪੀਲੇ ਪੀਲੇ। ਅਤੇ ਬਸੰਤ ਰੁੱਤ ਵਾਲੇ ਦਿਨ ਘਰ ਘਰ ਵਿੱਚ ਪੀਲੇ ਰੰਗ ਦੇ ਪਕਵਾਨ ਬਣਾਏ ਜਾਂਦੇ ਹਨ। ਪੀਲੇ ਰੰਗ ਦੇ ਚੌਲ ਬਣਾਏ ਜਾਂਦੇ ਹਨ, ਕੜ੍ਹੀ ਬਣਾਈ ਜਾਂਦੀ ਹੈ ਜਾਂ ਹਲਵਾ ਬਣਾਇਆ ਜਾਂਦਾ। ਆਹ ਚੀਜ਼ ਪੀਲੇ ਰੰਗ ਦੇ ਪਕਵਾਨ ਘਰ ਵਿੱਚ ਬਣਾਏ ਜਾਂਦੇ ਹਨ। ਆਈ ਏ ਬਸੰਤ, ਝੂਮ ਰਹੀਆਂ ਡਾਲੀਆਂ ਨੇ ਹਰੀਆਂ ਕਚਾਰ। ਝੂਮ ਰਹੀਆਂ ਡਾਲੀਆਂ ਨੇ ਹਰੀਆਂ ਕਚਾਰ। ਬਸੰਤ ਰੁੱਤ ਦੇ ਆਉਂਦਿਆਂ ਹੀ ਡਾਲੀ ਡਾਲੀ ਮਹਿਕ ਪੈਂਦੀ। ਬਸੰਤ ਰੁੱਤ ਦੇ ਸ਼ੁਰੂ ਹੁੰਦਿਆਂ ਹੀ ਜਿਹੜੀ ਡਾਲੀ ਡਾਲੀ ਆ, ਹਰ ਟਹਿਣੀ ਕੀ ਆ, ਮਹਿਕ ਪੈਂਦੀ ਹੈ। ਕਣਕ ਦੀਆਂ ਹਰੀਆਂ ਕਚੂਰ, ਕਚੂਰ ਮੀਨਜ਼ ਕੱਚੀਆਂ ਪੈਲੀਆਂ ਲਹਿ ਲਹਿ ਕਰਦੀਆਂ ਉੱਠਦੀਆਂ ਹਨ। ਕਣਕ ਦੀਆਂ ਹਰੀਆਂ ਕਚੂਰ ਕੱਚੀਆਂ ਪੈਲੀਆਂ ਟਹਿ ਟਹਿ ਕਰਦੀਆਂ, ਲਹਿ ਲਹਿ ਕਰਦੀਆਂ ਉੱਠਦੀਆਂ ਹਨ। ਆਈ ਏ ਬਸੰਤ ਸੋਹਣਾ ਕਰਕੇ ਸ਼ਿੰਗਾਰ। ਬਸੰਤ ਰੁੱਤ ਸੋਹਣਾ ਸ਼ਿੰਗਾਰ ਕਰਕੇ ਆਈ ਹੈ। ਬੇਟਾ, ਇਸ ਕਵਿਤਾ ਨੂੰ ਚੰਗੀ ਤਰ੍ਹਾਂ ਪੜ੍ਹੋ, ਕਵਿਤਾ ਦੀਆਂ ਲਾਈਨਾਂ ਯਾਦ ਕਰੋ, ਪ੍ਰਸੰਗ ਸਹਿਤ ਵਿਆਖਿਆ ਕਰੋ, ਬੈਕ ਐਕਸਰਸਾਈਜ਼ ਵੀ ਇਹਦੀ ਕਰੋ। ਠੀਕ ਹੈ, ਓਕੇ ਬੇਟਾ। ਆ ਗਏ ਵੀਰ ਜੀ।
ਗਗਨ, ਵੀਡੀਓ ਬਣ ਤਾਂ ਗਈ, ਪਰ ਵੀਡੀਓ ਲੱਭਣੀ ਨਹੀਂ, ਕਿੱਥੇ ਆ? ਹੈਂ?
ਹਾਈ ਕਰ, ਹਾਈ ਕਰ, ਹਾਈ ਗਾਇਸ, ਇਹ ਮੇਰਾ ਭਾਈ ਆਇਆ ਹੈ, ਇਹਨਾਂ ਦਾ ਵਲੌਗ ਚੱਲ ਰਿਹਾ ਸਾਡਾ।
ਦੇਖਿਆ, ਠੰਡ ਦੇਖ ਕੇ, ਠੰਡ 'ਚ ਇਹਨੇ ਮਰਨਾ, ਠੰਡ 'ਚ ਇਹਨੇ ਮਰਨਾ। ਦੇਖ, ਉਹ ਕਿੱਥੇ ਦੂਆ ਛੋਟਾ ਭਾਈ ਕਿੱਥੇ ਆ? ਕਿਵੇਂ ਕੰਬਲਾਂ 'ਚ ਬੈਠੇ ਨੇ। ਆਹ ਦੇਖ, ਕਿਵੇਂ ਫੋਨ 'ਚ ਲੱਗਿਆ ਹੋਇਆ।